ਸਵੇਰੇ ਸਵੇਰੇ ਸੰਗਤਾਂ ਉੱਠ ਖੜੀਆਂ, ਕਹਿੰਦੇ ਇਸ਼ਨਾਨ ਕਰਨਾ, ਇਸ਼ਨਾਨ ਕਰਨਾ ਕਹਿੰਦੇ।
ਆ ਦੇਖੋ, ਸਵੇਰੇ ਮਾਰਨਿੰਗ ਟਾਈਮ ਬਰਸ਼ ਕਰਦੇ ਪਏ ਆ ਜੀਜੂ। ਇਹ ਮੁੰਡਾ ਸ਼ਰਮਾਈ ਜਾਂਦਾ, ਮੇਰਾ ਬਰਸ਼ ਪਤਾ ਨਹੀਂ ਕਿੱਥੇ।
ਲੋ ਜੀ, ਸਵੇਰੇ ਸਵੇਰੇ ਆਪਾਂ ਨਹਾ ਲਿਆ ਵਾ। ਪੰਜ ਇਸ਼ਨਾਨ ਕਰ ਹੋਇਆ ਕਿਉਂਕਿ ਗਰਮ ਪਾਣੀ ਬਹੁਤ ਸੀਗਾ। ਕਰਨ ਤੋਂ ਵੀ ਨਹੀਂ ਨਹਾ ਹੋਇਆ ਨਾ ਕਰਨ। ਤੇ ਕੋਈ ਨਹੀਂ, ਤੁਹਾਨੂੰ ਆ ਸਵੇਰ ਦਾ ਵਿਊ ਦੇਖੋ ਤੇ ਤੁਹਾਨੂੰ ਇੱਧਰ ਪਾਣੀ ਦੇਖੋ ਠੰਡਾ ਚੱਲਦਾ ਪਿਆ, ਇੱਧਰ ਦੇਖ ਲਓ ਗਰਮ ਪਾਣੀ ਆ ਸਾਰਾ। ਹੁਣ ਗਰਮ ਗੁਫਾ। ਲੋ ਜੀ, ਇੱਧਰ ਸਰੋਵਰ ਹੈ, ਇੱਧਰ ਇਸ਼ਨਾਨ ਕਰਦੇ। ਚਲੋ, ਆ ਗਰਮ ਪਾਣੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ
ਚਲੋ ਜੀ, ਮੰਦਿਰ ਦਿਖਾਈਏ ਹੁਣ ਤੁਹਾਨੂੰ। ਮਾਰਕੀਟ ਸ਼ੁਰੂ ਹੋ ਗਈ ਇੱਥੇ, ਜੋ ਪ੍ਰਸ਼ਾਦ ਲੈਣਾ ਹੋਵੇ ਕਿਸੇ ਨੇ ਲੈ ਸਕਦਾ। ਇੱਥੇ ਪ੍ਰਸ਼ਾਦ ਬਣਦਾ ਜੀ, ਗਰਮ ਪਾਣੀ ਵਿੱਚ ਚੌਲ ਉਬਲਦੇ ਆ, ਆਲੂ, ਚੌਲ, ਸਾਰਾ ਕੁਝ ਇੱਥੇ ਉਬਲਦਾ। ਹਨਾ, ਤੇ ਮੰਦਿਰ ਬਣਿਆ ਹੋਇਆ ਤੇ ਸਾਰੇ ਇੱਥੇ ਗਰਮ ਪਾਣੀ ਆ, ਉਹ ਵੀ ਚੌਲ, ਦਾਲਾਂ, ਆਲੂ, ਸਾਰਾ ਕੁਝ ਇੱਥੇ ਬਣਦਾ ਵਾ ਪਾਣੀ ਦੇ ਵਿੱਚ ਹੀ। ਚਲੋ ਚਲੋ ਕਾਜਲ, ਚੱਲ ਕਾਜਲ, ਨਾ ਕਰੀ ਜਾ।
ਕੋਈ ਨਾ।
ਕਾਜਲ, ਕਿੱਦਾਂ ਦਾ ਲੱਗਾ? ਵਧੀਆ ਲੱਗਾ ਨਾ? ਬਹੁਤ ਵਧੀਆ ਨਾ। ਆਹ ਦੇਖੋ ਇੱਧਰ ਪਾਣੀ ਕਿੰਨਾ ਗਰਮ ਆ, ਭਾਫਾਂ ਛੱਡਦਾ ਪੂਰੀਆਂ। ਚੱਲੀਏ, ਚਲੋ ਜੀ, ਆਪਾਂ ਹੁਣ ਚੱਲੇ ਆਂ ਪੰਜਾਬ ਨੂੰ। ਟਾਈਮ ਹੋ ਗਿਆ 12 ਵੱਜ ਚੱਲੇ ਆ। ਸਾਨੂੰ 10 ਘੰਟੇ ਲੱਗ ਜਾਣੇ, 8 ਤੋਂ 8 ਕੁ ਘੰਟੇ ਲੱਗ ਜਾਣੇ। ਲਓ ਪਾ ਲਓ ਜਰਾਬਾਂ ਛੇਤੀ, ਚੱਲੀਏ ਫੇਰ, 12 ਵੱਜ ਗਏ ਆ। ਜਰਾਬਾਂ ਪਾਓ ਛੇਤੀ। ਚੱਲ ਕੋਈ ਨਹੀਂ, ਪੁੱਠੀਆਂ ਪਾ ਲਈਆਂ ਤਾਂ ਫੇਰ ਕੀ ਆ, ਗੱਡੀ 'ਚ ਹੀ ਬਹਿਣਾ ਵਾ।
ਵਲੋਗਰ ਸਾਹਿਬ ਨੇ ਸਾਨੂੰ ਕਪਾ ਮਾਰਿਆ।
ਬਾਬਾ ਜੀ ਨੇ ਪੈਸੇ ਹੀ ਬੜੇ ਗਿਣਾ ਤੇ।
ਹਾਂ।
ਕਿੰਨੇ ਪਤਾ ਹੀ ਨਹੀਂ।
10-20 ਹਜ਼ਾਰ ਤੱਕ, 10 ਹਜ਼ਾਰ ਗਿਣਤਾ ਹੋਣਾ ਨਾ।
ਸੇਵਾ ਲੱਗੀ।
ਚਲ ਸੇਵਾ ਲੱਗੀ। ਚਲੋ ਹਾਂ, ਵੀਕਨੈਸ ਆ ਗਈ। ਚਲੋ ਵੀ ਚੱਲੀਏ, ਕਰੋ ਕਰ ਕਮਰੇ ਨੂੰ ਅਲਵਿਦਾ। ਚਲੋ ਜੀ, ਦਿਓ ਆਗਿਆ ਕਿ ਜੀ ਚੱਲੀਏ। ਸੰਗਤਾਂ ਨੇ ਬੈਗ ਬੂਗ ਚੱਕ ਲਏ ਆਪਣੇ ਸਾਰੇ ਹੀ ਤੇ ਚੱਲੀਆਂ ਸੰਗਤਾਂ ਹੁਣ ਘਰ ਨੂੰ। 6 ਦਿਨਾਂ ਬਾਅਦ ਪਿੰਡ ਨੂੰ ਚੱਲੇ ਆ। ਲਓ ਜੀ, ਪਹਿਲਾ ਬ੍ਰੇਕ, ਹਵਾ ਹਵਾ ਚੈੱਕ ਕਰਾ ਲਈ ਆਪਾਂ ਫੇਰ ਦੁਬਾਰਾ। ਹੈਂ, ਉਹਨੇ ਕੌਫੀ ਪੀਣੀ ਹੈ ਸਪਨਾ ਨੇ।
ਕਹਿੰਦਾ
ਭਾਈ ਦੋ ਕੌਫੀ। ਤੂੰ ਕੌਫੀ ਪੀਣੀ ਕਰਨ? ਕੌਫੀ ਪੀਣੀ ਭਾਈ? ਚਾਰ ਕੌਫੀ ਕਰ ਦਿਓ। ਕੀ ਲੈਣਾ ਬਈ? ਕੀ ਲੈਣ ਲੱਗੀ ਖਾਣ ਨੂੰ? ਬਸ ਆਹ ਹੀ ਤੈਨੂੰ ਲੱਭਦੀਆਂ, ਹੋਰ ਕੋਈ ਨਹੀਂ ਲੱਭਦੀਆਂ। ਹੁਣ ਉੱਠ ਖੜੀ ਆ ਸਾਰੀ ਨੀਂਦਾਂ ਨੂੰਦਾਂ ਲਾਹ ਕੇ।
ਉੱਥੇ ਵੀ ਆਹੀ ਚੀਜ਼ਾਂ ਹੀ ਲਈਆਂ।
ਹਾਂ।
ਦੇਸ ਮੋਗੇ ਨੇ ਸਾਰੇ, ਤੁਸੀਂ ਮੁਕਾਏ ਆ। ਮੈਂ ਆਹ ਨਹੀਂ ਜੇ ਖਾਣੇ, ਮੈਂ ਲਾਲ ਪੀਲੇ।
ਕਿਹੜੇ?
ਤੁਸੀਂ ਲਓ।
ਉਹ ਹਰੇ ਤਾਂ ਐਵੇਂ ਜਿਹੇ ਹੁੰਦੇ ਆ।
ਹਾਂ, ਹਰੇ ਨਾ ਲਓ, ਸਮੈਲ ਬੜੀ ਆਉਂਦੀ ਹੈ।
ਆ ਗ੍ਰੀਨ ਲੈ ਲਓ, ਉਹਦੇ ਨਾਲ ਬਹੁਤ ਵਧੀਆ ਗ੍ਰੀਨ।
ਹਰੇ ਨਾਲੋਂ ਗ੍ਰੀਨ।
ਆ ਮੇਰੇ ਜੀ ਬਲੂ ਵਾਲੇ।
ਹਾਂ, ਇੱਕ ਮਿੰਟ। ਨਹੀਂ, ਇਹ ਨਹੀਂ, ਆਹ ਵਾਲੇ ਕਰੈਕਸ ਬਹੁਤ ਸਵਾਦ ਹੁੰਦੇ ਆ। ਇਹਦੇ ਵਿੱਚ ਨਾਮ ਵੀ ਨਿਕਲਦਾ, ਦੇਖੀਂ, ਨਾਮ ਨਿਕਲਣਾ ਤੈਨੂੰ।
ਇਹਨੇ ਤੁਹਾਨੂੰ ਕੌਣ ਬਣਾ ਕਰੋੜਪਤੀ?
ਹਾਂ, ਕਰੋੜਪਤੀ, ਬਸ ਕਰੋ। ਡਰਿੰਕ ਹੋਰ ਕਿਹੜੀ ਲੈ ਲਈ? ਉਹਨੂੰ ਕਿ ਕੋਕ ਕਹਿੰਦੀ ਮੈਂ ਨਹੀਂ ਬਾਹਰ ਨਿਕਲਣਾ, ਕੌਫੀ ਪੀਣੀ ਨਹੀਂ। ਉਹ ਲੈ ਕਰੀਮ ਰੋਲ ਲੈ ਲਿਆ, ਕਰੀਮ ਰੋਲ ਸਵਾਦ ਹੁੰਦਾ ਹਨਾ?
ਟੇਸਟ ਆ।
ਭੁੱਖ ਲੱਗੀ ਆ, ਖਾਓ। ਹੈਂ? ਕੀ ਆ ਸਪਨਾ, ਤੂੰ ਬਾਹਰ ਨਹੀਂ ਆਉਂਦੀ ਸੀ?
ਦਿਲ ਨਹੀਂ ਕਰਨ ਡਿਆ।
ਦਿਲ ਨਹੀਂ ਕਰਨ ਡਿਆ। ਅਸੀਂ ਇੰਨੀ ਗੱਡੀ ਚਲਾ ਲਈ, ਤੁਸੀਂ ਸੁੱਤੀਆਂ ਹੀ ਆਈਆਂ, ਹੁਣ ਨਹੀਂ ਸੌਣ ਦੇਣੀਆਂ ਅਸੀਂ। ਗੱਲਬਾਤ ਏਦਾਂ ਮਜ਼ਾ ਜਿਹਾ ਨਹੀਂ ਆਉਂਦਾ, ਕਹੇ ਗੱਲਬਾਤ ਕਰਦਾ ਬੰਦਾ।
ਚੱਲੀ ਵੀਰੇ ਅੱਜ ਮੈਂ।
ਸਪਨਾ, ਕਰੀਮ ਰੋਲ ਲੇਂਗੀ ਇੱਕ? ਨਹੀਂ, ਬਟਾਲੇ ਕੱਲ੍ਹ ਜਾਵੇਂਗੀ ਹੁਣ ਤੂੰ।
ਕੱਲ੍ਹ ਨੂੰ ਜਾਏਂਗੀ ਬਟਾਲੇ।
ਮੈਨੂੰ ਬੱਸੇ ਬਿਠਾ ਦੇ ਜਲੰਧਰ ਤੋਂ।
ਕਿਹੜੇ ਵੇਲੇ?
ਸ਼ਾਮ ਨੂੰ।
ਅੱਛਾ, ਹੋਰ ਕੁਛ? ਆਹ ਤੇ ਕਾਜਲ ਗੋਲੀਆਂ ਆਪ ਖਾ ਕੇ ਹਟੀ ਆ, ਸਾਨੂੰ ਕਹਿੰਦੀ ਰਹਿੰਦੀ ਆ।
ਕੀ ਆਇਆ ਅੱਜ ਸਾਹਮਣੇ ਕਰਨ?
ਕੀ ਪਤਾ।
ਹੂੰ।
ਕੁੜੀ ਦਾ ਅਸਲੀ ਰੂਪ।
ਉਹ ਕਿੱਦਾਂ?
ਅਜੇ ਮੇਕਅਪ ਨਹੀਂ ਕੀਤਾ।
ਬਦਨਾਮ ਕਰੀ ਜਾਂਦੇ ਆ।
ਕੁੜੀ ਉਹਦਾ ਕਿਲੋ ਕਿਲੋ ਪਾਊਡਰ ਥੱਪ ਕੇ ਆਉਂਦੀ ਹੈ।
ਮੈਂ ਨੀ ਘਰੇ ਨੀ ਥੱਪਦੀ।
ਜਿਹੜਾ ਇੱਥੇ ਥੱਪਿਆ ਸੀ।
ਉਹ ਤੇ ਬਾਹਰ ਆਇਆ ਮੇਕਅਪ ਬਰਨਰ ਬਣਦਾ ਹੀ।
ਨਾ ਨਹੀਂ ਜਾਣਾ।
ਕਹਿੰਦਾ ਭਾਈ ਛੱਡ ਆਈਏ ਇਹਨੂੰ।
ਨਹੀਂ, ਕੱਲ੍ਹ ਨੂੰ ਨਹੀਂ, ਸਾਡਾ ਦਿਲ ਨਹੀਂ ਲੱਗਣਾ ਇਹਦੇ ਬਿਨਾ। ਨਹੀਂ ਨਹੀਂ, ਚੱਲ ਅੱਗੇ ਬਹਿ ਜਾ ਹੁਣ ਸਪਨਾ, ਮੈਂ ਲੱਗਾ ਮਗਰ ਬਹਿਣ ਲੱਗਾ ਮੈਂ ਬਹਿਣ। ਧਿਆਨ ਨਾਲ ਚਲਾਈਂ ਗੱਡੀ। ਆਹ ਦੇਖੋ ਹੁਣ ਗਿਰੀ ਪਕੌੜਾ ਖਾਣ ਲੱਗ ਪਏ ਆ ਬੈਠੇ ਅੱਗੇ। ਹੁਣ ਸਪਨਾ ਨੇ ਸੀਟ ਬਦਲ ਲਈ ਆ, ਹੁਣ ਮੰਤਰੀਆਂ ਵਾਲੀ ਸੀਟ ਤੇ ਬਹਿ ਗਈ ਵੀ ਕੁੜੀ, ਮੰਤਰੀਆਂ ਵਾਲੀ ਫੀਲਿੰਗ ਚੱਕਣ ਡਈ ਆ। ਤੂੰ ਕਾਕਾ ਗੱਡੀ ਧਿਆਨ ਨਾਲ ਚਲਾਈ, ਠੀਕ ਹੈ ਨਾ? ਤੁਸੀਂ ਕੀ ਕਰਦੇ ਆ?
ਮੈਂ ਲੋਕੇਸ਼ਨ ਲਾਈ ਆ, ਨੈਵੀਗੇਸ਼ਨ ਔਨ ਕਰੀ।
ਅੱਛਾ, ਨੈਵੀਗੇਸ਼ਨ ਔਨ ਕਰੀਏ। ਆਪਾਂ ਕਿੱਥੇ ਪਹੁੰਚ ਗਏ ਆ? ਮੈਂ ਆਪਕਾ ਅਮਨ, ਅਮਨ ਕੇ ਛੋਲੇ ਕੁਲਚੇ, ਛੋਲੇ ਕੁਲਚੇ ਖਾਣੇ ਆ ਬੰਦ ਭਰ ਕੇ।
ਹੈਲੋ।
ਆਓ ਜੀ, ਖਾਓ ਛੋਲੇ ਕੁਲਚੇ। ਬਾਹਰਲੇ ਦੇਖੋ, ਲੋ ਨਜ਼ਾਰੇ। ਅਸੀਂ ਤਾਂ ਲੱਗੇ ਲੈਣ ਨਜ਼ਾਰੇ, ਤੁਸੀਂ ਦੇਖ ਦੇਖ ਨਜ਼ਾਰੇ ਲਓ।
ਮੈਂ ਆਪਣੇ ਵੱਲੋਂ ਲੱਭਿਆ ਸੀ ਮੇਰਾ ਘਰ ਵਾਲਾ, ਇਹ ਬਲੌਗਰ ਨਿਕਲੇ।
ਅੱਛਾ।
ਆਹ ਬੰਦਾ ਇਦਾਂ ਦਾ ਨਾ
ਟਿੱਕੀ ਭਈਆ, ਟਿੱਕੀ ਨਹੀਂ ਪਾਉਣੀ ਮੈਨੂੰ।
ਪਤਾ ਨਹੀਂ ਕੀ ਗੱਲ ਆ ਬੰਦਾ।
ਮੈਨੂੰ ਟਿੱਕੀ ਨਹੀਂ ਪਾਉਣੀ, ਇਹਨਾਂ ਨੂੰ ਪਾ ਦੇ। ਸਪਨਾ, ਕਾਜਲ ਟਿੱਕੀ ਖਾਣੀ ਹੈ?
ਟਿੱਕੀ ਨਹੀਂ, ਤੁਸੀਂ ਹੁਣ ਕਰਾਓ।
ਠੀਕ ਆ, ਗਰਮ ਕਰਦੀ ਮੇਰਾ ਭਰਾ ਐਨ ਚੰਗੀ ਤਰ੍ਹਾਂ। ਉਹ ਪਹਿਲਾਂ ਕੈਮਰਾ ਚਲਾਉਣਾ ਤਾਂ ਸਿੱਖ ਲੈ।
ਔਨ ਹੀ ਨਹੀਂ ਹੁੰਦਿਆ ਏ।
ਉਹ ਕੈਮਰਾ ਸਿੱਖ ਲੈ ਚਲਾਉਣਾ, ਔਨ ਹੀ ਨਹੀਂ ਕਰਨਾ ਆਉਂਦਾ ਕੈਮਰਾ ਤੈਨੂੰ।
ਆਉਂਦਾ ਏ।
ਨਹੀਂ ਆਉਂਦਾ?
ਹੁਣ ਇੱਧਰ।
ਆਉਂਦਾ ਹੀ ਨਹੀਂ।
ਬੰਦੇ ਨੇ ਮੈਨੂੰ ਇੰਨਾ ਖਪਾ ਮਾਰਿਆ।
ਹਾਂ।
ਉਹ ਵਾਲੀ ਵੀਡੀਓ ਬਣਾਓ ਇੰਸਟਾ ਤੇ ਛੱਡੋ।
ਕਿੰਨਾ ਕੁ ਮਾਰਿਆ ਖਪਾ ਉਹਨੂੰ ਕਹਿ ਬੋਲ।
ਮੰਮੀ ਬੋਲਿਓ।
ਆ ਮੇਰਾ ਘਰ ਵਾਲਾ ਏ।
ਹਾਂ।
ਜਿੰਦਾ ਵਿਆਹ ਕਰਾਇਆ ਨਾ।
ਹਾਂ।
ਉਹਨਾਂ ਦੇ ਹੁਣ ਘੁੰਮਣ ਆਏ ਆ।
ਹਾਂ।
ਘੁੰਮਣ ਤੇ ਇਹ ਬੰਦੇ ਨੇ ਇੰਨਾ ਖਪਾ ਮਾਰਿਆ, ਇੰਨਾ ਤੰਗ ਕਰ ਮਾਰਿਆ ਨਾ।
ਅੱਛਾ, ਫੇ ਹੁਣ
ਮਾਰਿਆ ਦੋਨਾਂ ਨੇ।
ਆਈ ਕੀ ਮੈਂ
ਬਹੁਤ ਤੰਗ ਕਰਦਾ।
ਇਹ ਬੰਦੇ ਨੇ ਬਹੁਤੇ ਤੇ ਖਪਾ ਮਾਰਿਆ ਮੈਨੂੰ।
ਉਹ ਭਰਾਵਾ, ਹੁਣ ਇਦਾਂ ਨਾ ਲੜ ਪਿਓ ਤੁਸੀਂ ਤੁਹਾਡਾ।
ਟਿਆ ਜੇ ਤਾਂ ਬਲੋਗ
ਮੇਰੀ ਗੱਲ ਸੁਣੋ, ਦੇ ਕਰਨ ਇਹਦਾ ਬਰਿਸਟਾ ਆ ਜਾਂਦਾ ਕਾਫੀ।
ਬਰਿਸਟਾ ਆ ਜਾਂਦਾ ਕਾਫੀ।
KFC ਆ ਜਾਵੇ, ਇਹ ਰੋਕਣਾ ਮਰਜ਼ੀ ਹਨਾ।
ਹਾਂ। ਉਹ ਬਣਦਾ ਰੋਕਣਾ, ਬਣਦਾ।
ਹਨਾ? ਤੇ ਜੇ ਮੈਂ ਕੋ ਕਹਿ ਦਵਾਂ ਖਾਣ ਨੂੰ, ਨਹੀਂ ਨਹੀਂ।
ਹਾਂ।
ਤੁਸੀਂ ਮੈਨੂੰ ਕਿਹਾ ਮੈਂ ਖਲੋਣਾ, ਮੈਂ ਖਲੋ।
ਯਾਰ ਬਸ ਕਰ।
ਕੁਲਚੇ ਵੀ ਭਰ ਲਈਦੇ ਅਸੀਂ ਛੋਲੇ। ਆ ਦੇ, ਐਦਾਂ ਕਰ ਵੀ ਲਈਦਾ ਅਸੀਂ। ਆ ਲੈ, ਗਰਮ ਗਰਮ।
ਛੋਲਿਆਂ ਵਾਲਾ ਭਾਈ ਨਾ।
ਛੋਲੇ ਖਾਣੇ ਕਿਸੇ ਨੇ ਕੁਲਚੇ? ਠੀਕ ਹੈ ਭਈਆ।
ਮੈਨੂੰ ਇੰਨਾ ਖਪਾ ਦਿੱਤਾ।
ਲਓ ਜੀ, ਪਾ ਦੇ ਮਾੜੀ ਚਟਨੀ ਮਿੱਠੀ।
ਕਰਨ ਵੀਰੇ, ਆ ਜਾ ਹੁਣੇ।
ਯਾਰ ਬਾਰੀ ਕੁੜੀ ਬੰਦ ਨਹੀਂ ਆ।
ਕਰਨ ਵੀਰੇ।
ਕਿੰਨੇ?
ਯਾਰ ਕਰਾ ਦੋ ਨਿਆਣਿਆਂ ਨੂੰ, ਤੁਸੀਂ ਆਪ ਖਾਈ ਜਾਂਦੇ।
ਮੈਂ ਕਿ ਦਿੰਨਾ ਉਹਨੂੰ ਵੀ ਖਾਣ ਨੂੰ। ਉਹ ਤੇ ਉਹ ਕਿੱਦਾਂ ਬਣਾਉਣ ਦੀ ਵੀਡੀਓ, ਇਹ ਕੁਲਚੇ ਨੂੰ ਧੱਕ ਕੱਢੀ ਜਾਂਦੀ ਪੂਰੀ ਨਾ ਦੇ।
ਦੋ।
ਹੈ
ਇਹੀ ਤਾਂ ਵਧੀਆ ਹੁੰਦੀ ਵੀਡੀਓ। ਚੁੱਪ ਕਰ।
ਜੋ
ਸਵਾਦ ਆ।
ਕਾਹਦੇ ਕਿੱਦਾਂ ਦਾ ਲੱਗਾ? ਸਵਾਦ ਆਣਾ, ਤੁਹਾਨੂੰ ਕਿਹਾ ਹੀ ਆਣਾ ਮੈਂ।
ਕੀ?
ਕਿੱਦਾਂ ਲੱਗਾ ਸਪਨਾ? ਇੱਧਰ ਨੂੰ ਹੋ ਜਾ।
ਮਿੱਠੇ ਆ।
ਬਹੁਤ ਟੇਸਟ ਆ।
ਮਿੱਠੇ ਹੁੰਦੇ ਨਾ।
ਮਿੱਠੀ ਘੱਟ ਪਵਾ ਲਓ।
ਮਿੱਟੀ ਘੱਟ ਪਾਈ ਯਾਰ ਇਹਨੇ। ਮੈਂ ਟਿੱਕੀ ਨਹੀਂ ਪਵਾਈ, ਤੁਸੀਂ ਟਿੱਕੀ ਪਵਾਈ ਹੈ ਵਿੱਚ।
ਟਿੱਕੀ ਭਾਬੀ ਨੇ ਵੀ ਨਹੀਂ ਪਾਈ।
ਪਵਾਈ ਉਹਨੇ ਟਿੱਕੀ ਵਿੱਚ, ਮੈਂ ਟਿੱਕੀ ਨਹੀਂ ਪਵਾਈ।
ਵੀਰੇ, ਮੇਰਾ ਚੰਗੀ ਤਰ੍ਹਾਂ ਗਰਮ ਕਰੀ। ਅੱਛਾ।
ਆ ਖਾਣਾ ਹੋਵੇ ਕਿਸੇ ਨੇ ਕੁਲਚਾ ਤਾਂ ਖਾ ਸਕਦਾ ਵਾ।
ਹਾਂ, ਤੇ ਕਿੱਥੋਂ ਮਿਲਦਾ ਵੀਰੇ?
ਇਹ ਮਿਲਣਾ ਪੰਜਾਬ ਤੋਂ ਹੀ ਆ, ਇੰਡੀਆ ਤੋਂ।
ਅੱਛਾ।
ਹੋਰ ਕਿਤੇ ਨਹੀਂ ਬਾਹਰ ਬੂਰ ਮਿਲਣਾ ਇਦਾਂ ਦਾ ਕੁਲਚਾ।
ਅੱਛਾ, ਲੋਕੇਸ਼ਨ ਭਾਈ ਦੀ ਦੱਸ ਖਾਣ ਲਈ ਕਿੱਥੇ ਆਉਣ?
ਹਾਂ।
ਮੰਡੀ ਰੋਡ।
ਹਾਂ।
ਠੀਕ ਆ ਨਾ? ਮੰਡੀ ਰੋਡ ਤੇ ਹੀ ਆ ਨਾ? ਹਾਂ।
ਮੋਰ ਚਾਟ ਭੰਡਾਰ।
ਮੰਡੀ। ਇਹ ਅਮਨ ਦੀ ਰੇੜੀ ਆ, ਦੇਖ ਲੈ ਅਮਨ ਕਿੱਥੇ ਤੱਕ ਵਸਿਆ ਹੋਇਆ ਭਰਾ।
ਮੈਨੂੰ ਦੋ ਟਿੱਕੀਆਂ ਲਾ ਦੇ।
ਆਏ ਓ ਰੱਬਾ, ਇੰਨਾ ਖਾਣਾ ਕਾਜਲ, ਮੋਟੀ ਹੋ ਜਾਣਾ ਤੂੰ।
ਹੁਣ ਦੇ ਦੇ। ਦੇ।
ਹਾਂ, ਇਹ ਅਮਨ ਆ, ਇਹਦਾ ਨਾਂ ਅਮਨ ਭਾਜੀ।
ਅਮਨ ਭਾਜੀ।
ਕਿਹਦੇ ਕੋਲ ਕੁਲਚੇ ਆ ਇਹ?
ਅਮਨ ਭਾਜੀ ਦੇ। ਅਨੂ ਭਾਬੀ ਕਿੱਥੇ ਆ?
ਲੱਗਦਾ ਵੀ ਅਮਨ ਭਾਜੀ ਵਰਗਾ ਹੀ ਉਹਦਾ ਮਾੜਾ ਮਾੜਾ।
ਓਏ ਹੋਰ ਲਾਲਾ ਆ ਗਿਆ।
ਕੁਛ ਕਹਿਣ ਦੇ ਵੀਰੇ ਤੁਹਾਨੂੰ।
ਆਹੋ।
ਵੀਰੇ, ਆਵਾਜ਼ ਕਰਦੇ ਪੂਰੀ।
ਤਜਰਬਾ ਤੇ ਬੜਾ।
ਰੈਸਟੋਰੈਂਟ ਤੇ ਰੁਕੇ ਆ, ਰਾਣਾ ਬੇਕਰੀ। ਇੱਥੇ ਹੁਣ ਡਿਨਰ ਕਰਨ ਲੱਗੇ ਆ। ਬ੍ਰੇਕ ਲਾਤੀ। ਕਿੱਥੇ ਬਹਿਣਾ? ਇੱਥੇ ਬੈਠੋ, ਕਿਤੇ ਤਾਂ ਬੈਠੋ। ਹੈਂ, ਕਿਹਨੇ ਕੀ ਖਾਣਾ?
ਨਹੀਂ ਵੀਰੇ, ਨਹੀਂ, ਵੈਸ਼ਨੋ ਹੀ ਖਾਂਦੇ ਆਪਾਂ।
ਤੂੰ ਚਿਕਨ ਖਾਣਾ?
ਵੀਰੇ, ਕੀ ਖਾਣਾ?
ਦੱਸ, ਆਰਡਰ ਕਰੋ ਫਿਰ।
Burger, noodle, sandwich, momos, fries, ਆਹ ਤੀ ਖਾਣੇ ਨਹੀਂ, ਪੀਜ਼ਾ।
ਭਾਜੀ, ਕਿਹਦੇ ਹੱਥ ਫੜਾਈ ਆ ਤੂੰ ਇਹ?
ਵੀਰੇ, ਇਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ, ਮੈਂ ਪੜ੍ਹ।
ਹਾਂ, ਡੈਡੀ।
ਆ ਕਿਹਦੇ ਹੱਥ ਫੜਾਈ ਆ ਡੈਡੀ ਜੀ?
ਡੈਡੀ, ਮੰਮੀ ਕਾ ਡੈਡੀ ਇਧਰ ਆ।
ਕਰਨ ਕਰ ਫਿਰ ਕਾਜਲ ਆਰਡਰ ਕੁਛ। ਇਹਨੇ ਸ਼ੇਕ ਹੀ ਦੇਖਣੇ, ਦੇਖੀ ਬਿੱਲ ਪੀਣ ਵਾਲੇ ਦੇਖ ਦਿੰਦੀ ਐ ਸਿਸਟਮ ਦਾ। ਪੜ੍ਹਦੀ ਕਿੱਦਾਂ ਵਾ। ਆ ਗਿਆ ਸਾਡਾ ਚਿੱਲੀ ਚੀਜ਼ ਚਿੱਲੀ ਆ ਗਿਆ ਸਾਡਾ। ਸਪਨਾ ਦਾ ਹਜੇ ਪੈਂਡਿੰਗ ਆ ਸਮਾਨ। ਸਪਨਾ, ਤੂੰ ਕੀ ਆਰਡਰ ਕੀਤਾ?
ਚੌਮਿਨ ਨਹੀਂ, ਚੌਮਿਨ।
ਚਾਊਮਿਨ ਨਿਊਡਲਾਂ ਤੇ ਆ ਜਾਓ, ਹੁਣ ਪੰਜਾਬ ਪਹੁੰਚ ਗਏ ਆਪਾਂ। ਤਾਂ ਲੋ ਜੀ,
ਮੇਰਾ ਲੱਗਾ ਹੀ ਨਹੀਂ, ਲੱਥਾ ਹੀ ਨਹੀਂ, ਪਤਾ ਨਹੀਂ ਲੱਗਾ।
ਕਾਜਲ ਦਾ ਮਜੀਟੋ ਵੀ ਆ ਗਿਆ। ਤੇਰਾ ਕਿਹੜਾ ਹੈ ਸਪਨਾ ਸ਼ੇਕ?
ਆ ਚਾਕਲੇਟ ਸੀ।
ਇਹਦਾ ਸੀਗਾ ਦੂਜਾ, ਪਤਾ ਨਹੀਂ ਹੁਣ ਬੰਦਾ ਆਏ ਤੇ ਪਤਾ ਲੱਗਣਾ ਵਾ। ਕੇਲਿਆਂ ਦਾ।
ਆ ਚਿਆ ਤੂੰ ਵੀ ਹੋ।
ਕਰਨ ਕਿੱਥੇ ਚਲ ਗਿਆ ਇੰਨਾ ਟਾਈਮ?
ਮੇਰੇ ਆ ਚਿਆ ਤੂੰ ਵੀ।
ਹੈਂ, ਕੀ ਕਰਨਾ ਆ?
ਅੰਦਰ ਗਏ ਵੀਰੇ, ਅੰਦਰ। ਕੁਛ ਨਹੀਂ।
ਕਿਹੜਾ ਮੰਗਾਇਆ ਤੂੰ ਸ਼ੇਕ?
ਹੈ?
ਇਹਦਾ ਨਾਮ ਕੀ ਸੀ? ਉਹ ਤੂੰ ਆਪ ਕਿਹਾ ਵੀ ਇਦਾਂ।
ਕੇਲਿਆਂ ਦਾ।
ਨਹੀਂ ਨਹੀਂ, ਕਰਨ ਕਿਹੜਾ ਸੀ ਉਹਦਾ?
Butter scotch.
Butter scotch.
ਉਹ ਨਾਨਾ ਨਾਨਾ ਦਾ।
ਚਾਂਪ ਵੀ ਆ ਗਈ ਆ ਕਾਜਲ ਦੀ। ਕਾਜਲ, ਇਹ ਪੂਰੀ ਖਾਣੀ ਤੂੰ, ਠੀਕ ਹੈ ਨਾ? ਨਹੀਂ ਖਾਧੀ ਗਈ ਫੇਰ। ਨਹੀਂ ਨਹੀਂ, ਇਦਾਂ ਨਹੀਂ ਕਰਨਾ ਸਪਨਾ। ਤੂੰ ਨਿਊਡਲ, ਰੋਟੀ ਵੀ ਆ ਗਈ। ਕਰਨਾ ਆਪਾਂ ਰੋਟੀ ਖਾਈਏ ਯਾਰ, ਹਨਾ? ਨਿਊਡਲ ਵੀ ਆ ਗਏ ਸਪਨਾ ਦੇ। ਸਵਾਦ ਆ ਰਹੇ। ਖਾਓ ਅਸੀਂ ਤੁਸੀਂ ਸੌਂ ਚੱਲੀਏ। ਚਲੋ ਖਾਓ ਸਪਨਾ। ਨਹੀਂ, ਕਿੱਦਾਂ ਦਾ ਲੱਗਾ ਖਾਣਾ ਤੁਹਾਨੂੰ?
ਬਹੁਤ ਵਧੀਆ।
ਸਵਾਦ ਸੀ ਹਨਾ? ਬਹੁਤ ਸਾਦਾ ਵਾ।
ਉਹਨਾਂ ਨੇ ਕਹਿਣਾ ਮੈਂ ਗੋਲ ਗੱਪੇ ਖਾ ਲਏ ਵੇ।
ਨਹੀਂ, ਮੈਂ ਨਹੀਂ ਖਾਣੇ ਗੋਲ ਗੱਪੇ। ਬਹੁਤ ਵਧੀਆ ਸੀ ਖਾਣਾ ਤਾਂ। ਕਰਨ ਤਾਂ ਗੋਲ ਗੱਪਿਆਂ ਦਾ ਵੈਰੀ ਆ।
ਮੇਰਾ ਫੋਨ ਦੇਖਿਓ ਯਾਰ।
ਲੈ, ਹੁਣ ਘਰ ਆ ਗਿਆ ਲਾਗੇ ਤਾਂ ਹੁਣ ਸਟੀਕਾਂ ਬਣਾਉਣ ਲੱਗ ਪਈਆਂ ਦੋਨੇ ਜਣੀਆਂ। ਲੈ ਪਿੰਡ ਪਹੁੰਚ। ਲੋ ਵੀ ਕਰਨ ਆ ਗਏ ਆਪਾਂ।
Welcome to home ਵੀਰ ਜੀ।
Welcome to home. ਲੋ ਜੀ, ਘਰੇ ਆ ਗਏ। ਕਰਨ ਵਾਲੀ ਗੱਡੀ ਉਹ ਖੜੀ ਆ।
ਰਾਣੀ ਸੁੰਦਰਾ।
ਰਾਣੀ ਸੁੰਦਰਾ। ਘਰ ਪਹੁੰਚ ਗਏ।
ਆ ਪਿੱਛੇ ਪੜੋ ਵੀਰ ਜੀ।
ਕੀਤੀਆਂ ਬਾਪੂ ਨੇ ਰੀਝਾਂ ਪੂਰੀਆਂ ਕਹਿੰਦਾ।
ਸਭ ਸਭ ਵੀ ਪੜੋ ਨਾ।
ਸਭ।
ਤੁਸੀਂ ਸਭ ਤਾਂ ਪੜ੍ਹਦੇ ਹੀ ਨਹੀਂ।
ਚਲੋ ਉਤਰੋ ਹੁਣ। ਤੁਹਾਡੇ ਲਈ ਬੈਂਡ ਬਾਜੇ ਲੈ ਕੇ ਆਈਏ। ਤੁਹਾਡੇ ਲਈ ਬੈਂਡ ਬਾਜੇ ਲੈ ਕੇ ਆਈਏ। ਉਤਰੋ ਹੁਣ, ਘਰ ਆ ਗਿਆ।
ਚਲੋ ਵੀ ਚਲੋ। ਮੈਂ ਭਾਈ ਇੱਧਰ ਆਓ ਯਾਰ।
ਰੌਣਕਾਂ ਆ ਗਈਆਂ ਵੇ।
ਆ ਗਈਆਂ ਜੀ, ਆ ਗਈਆਂ।
ਚਲੋ ਜੀਜੂ।
ਹੈਂ?
ਆ ਲਓ, ਫੜ ਲਓ।
ਹਾਂ, ਠੀਕ ਆ।
ਯਾਰ, ਤੁਹਾਨੂੰ ਕਿੰਨਾ ਰੀਆ ਪੈਰ ਹੱਥ ਲਾਈਦਾ ਕੀ ਕਰਦੇ?
ਪੈਰ
ਪੈਰਾਂ ਨੂੰ।
ਕਿੱਥੇ ਲਾਇਆ ਤੇ ਹੈ?
ਮੁੰਡੇ ਨੇ ਮੈਨੂੰ ਬਹੁਤ ਤੰਗ ਕੀਤਾ ਸੀ। ਵੇ ਵੇ।
ਨਹੀਂ, ਤੁਸੀਂ ਚੰਗੇ ਗਏ ਆ ਇੰਨੇ ਦਿਨ, ਹੈਂ? ਸਾਡਾ ਦਿਲ ਨਹੀਂ ਲੱਗਦਾ।
ਇਹ ਅੱਜ ਵੀ ਕਹਿੰਦੇ ਹੀ ਰਹਿਣ ਦੋ।
ਹੈਂ? ਆਹੋ, ਬਾਹਰ ਦੇ ਖਾਣੇ ਤੁਹਾਨੂੰ ਵਧੀਆ ਲੱਗਦੇ ਆ।
ਇਹ ਅੱਜ ਵੀ ਕਹਿੰਦੇ ਹੀ ਰਹਿਣ ਦੋ। ਮੈਨੂੰ ਇਹਨਾਂ ਨੇ ਕਿਹਾ ਅੱਜ ਵੀ ਰਹਿਣ ਦੋ। ਮੈਂ ਕਿਹਾ ਨਹੀਂ, ਮੰਮੀ ਨੂੰ ਮਿਲਣਾ।
ਆਹੋ, ਤੁਸੀਂ ਤਾਂ ਸੇਲ ਲਾਤੀ।
ਨਾ ਨਾ।
ਆ ਸ਼ੂਜ਼ ਲੈ ਆਏ। ਮੈਂ ਦੋਰੇ ਆ ਜੰਨੀ ਆ।
ਨਹੀਂ, ਅਸੀਂ ਆ ਜਾਂਦੇ ਦੋਰੇ।
ਆ ਫੜਾ ਸਪਨਾ।
ਚੱਲ ਚੱਲ, ਆ ਗਏ ਅਸੀਂ।
ਜਿੰਨਾ ਚੱਕਦਾ ਉਹਨਾਂ ਚੁੱਕ ਜੀ।
ਮੈਂ ਪੋਲੀਥੀਨ ਲਿਆਂਦੀ, ਮੇਰੇ ਸ਼ੂਜ਼ ਤੇ ਗੱਡੀ 'ਚ ਰਹਿਣ ਦੋ।
ਸ਼ੂਜ਼ ਸਾਰੇ ਇਕੱਠੇ ਕਰਦੇ ਆ ਰੋਜ਼।
ਹੁਣ ਜਰਾਬਾਂ ਚੱਕਦਾ ਫਿਰਦਾ ਹੈਂ। ਉੱਥੇ ਕਿੱਦਾਂ ਸ਼ੇਖੀਆਂ ਮਾਰਦਾ ਸੀ ਹੈਂ।
ਠੀਕ ਹੀ ਤਾਂ ਕੋਈ ਮਾਰੀ ਨਹੀਂ ਗਾ।
ਹੁਣ ਦੇਖ ਕਿੱਦਾਂ ਕੱਲਾ ਕੱਲਾ ਸਮਾਨ ਚੱਕਦਾ ਫਿਰਦਾ ਜੀ।
ਆ ਜਾਂਦਾ।
ਆਹੋ, ਆਹ ਕਰੇ।
ਕਿੰਨੀ ਯਾਤਰਾ ਕੀਤੀ ਹੈ।
ਹੈਂ?
ਠੰਡ ਸੀ ਉੱਥੇ ਹਨਾ, ਤਾਂ ਕਰਕੇ।
ਹਾਂ।
ਅੱਛਾ ਜੀ।
ਉਹ ਏਦਾਂ ਕਰੋ, ਮੈਂ ਤੁਹਾਨੂੰ ਦੱਸਦਾ।
ਆਹੋ, ਹਜੇ ਨਹੀਂ। ਹਾਂ ਹਾਂ, ਠੀਕ ਹੈ।
ਹਾਂਜੀ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਨੂਡਲ ਖਾ ਲਓ।
ਬਹੁਤ ਵਧੀਆ ਹੋ ਰਿਹਾ, ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ। ਤੁਹਾਨੂੰ ਕਿੱਦਾਂ ਦਾ ਹੋ ਰਿਹਾ?
ਘਰ ਆਣ ਕੇ।
ਹੈਂ,
ਥੱਕੇ ਆ, ਥੱਕ ਖਾ ਕੇ ਗਏ ਆ।
ਥੱਕ ਗਏ?
ਚਲੋ ਚੱਕੋ ਚੱਕੋ ਆ ਬਾਹਰ।
ਚਲੋ ਫਿਰ ਬੁਲਾਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਤੇ ਚੱਲੀਏ।
ਸਪਨਾ, ਕਿਹੜੇ ਕਿਹੜੇ ਧੋਣੇ ਤੂੰ? ਮੰਮਾ ਆ ਵੀ ਨਹੀਂ ਧੋਣੇ।
ਨਹੀਂ
ਆਹੋ, ਸਾਰੇ ਧੋਣ
ਬਹਿ ਉੱਤੇ।
ਸਾਂਭ ਲਈਏ ਆਪਾਂ ਕੱਪੜੇ।
ਵਾਲੇ ਹੀ ਆ।
ਆਹ ਧੋਣ ਵਾਲੇ ਲਿਆਓ।
ਆ ਫੜੋ ਨੂੰ ਮੁਸ਼ਕਿਲ
ਆ ਵੀ ਰੱਖ ਬਾਹਰ।
ਕਿੱਦਾਂ ਕੀ ਕਰਦੇ ਆ ਹੁਣ? ਦੁੱਧ ਗਰਮ ਕਰਦੀ ਆ।
ਅੜਦਾ ਫਿਰ।
ਓਏ ਨਾ ਕਹਿ।
ਨਾ ਲੜੋ ਯਾਰ, ਕੀ ਕਰੀ ਜਾਂਦੇ ਨੇ? ਨਾ ਲੜੋ।
ਅੰਕਲ ਮੂਹਰੇ ਗਿਆ ਨਾ।
ਚਲੋ ਵੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰ ਦੋ।
ਓਏ ਆ ਡਰ ਜਾਂਦੇ ਕਿਉਂ?
ਅੰਕਲ ਮੂਹਰੇ ਗਿਆ।
ਇਹ ਬਿਨਾਂ ਬੋਰਨਵੀਟਾ ਤੋਂ ਆ।
ਸੋਹਣੀ ਬਣੀ ਆ ਵੀਡੀਓ ਹੈ ਨਾ। ਆ ਹੁਣ ਪੁਲ ਇਹਨਾਂ ਨੇ ਤੇ ਦੂਜਾ ਬਣਾਤਾ।
ਇਹ ਪਹਿਲਾਂ ਰੁੜ ਗਿਆ ਸੀ।
ਉਹ ਕਹਿੰਦੀ ਮੈਂ ਹੈ ਨਾ ਇਹ ਦੇਖਿਆ ਸੀ, ਕਹਿੰਦੀ ਪੁਲ ਸੋਨੀਆ ਕਹਿੰਦੀ।
ਬਹਿ ਜਾ ਮਾਂ ਤੋਂ।
ਉਦਾਸ ਹੋ ਗਈ।
ਹਾਂਜੀ, ਉਦਾਸ ਹੋ ਗਈ।
ਕੋਈ ਸਿੱਧੀਆਂ ਕਰੇ।
ਭਰਾਵਾ, ਮੈਂ ਵਿੱਚ ਕਦੇ ਹੋਇਆ ਕਰਾਂ, ਇਹ ਨਾਲ ਹੀ ਐ ਕਰਾਂ।
ਤੰਗ ਤੇ ਕਰ ਮਮਾ, ਤੰਗ ਤੇ ਕਰ।
ਇੱਧਰ ਉਹ ਹੋਇਆ ਬੰਦ ਹੋਇਆ।
ਨਹੀਂ, ਜਦੋਂ ਮੈਂ ਜੇ ਪਾਉ, ਕੀ ਕਹਿੰਦੀ?
ਜੇ ਐ ਉਹ ਬੰਦ ਹੋਇਆ ਕਰੇ, ਫਿਰ ਆ ਮੁੰਡੇ ਤਰੀ ਕਹਾਣੀ ਐ ਕਰਨਾ ਪਿਆ।
ਮੂੰਹ ਦੇ ਉੱਤੇ ਚੜ ਕੇ।
ਆਹੋ।
ਤੇਰੇ ਦੁਆਲੇ ਦੋ ਜਣੀਆਂ ਹੋਈਆਂ, ਇੱਕ ਇਕੱਲੇ ਨੇ।
ਇਹ ਭਾਵੇਂ
ਨਹੀਂ।
ਨਹੀਂ ਨਹੀਂ, ਇਹ ਗੱਬ ਜੇ ਲੈ।
ਇੱਥੇ ਜਾਂਦਿਆਂ ਸ਼ੁਰੂ ਹੋ ਗਈ ਗੱਬ ਜੇ।
ਹੈ ਨਹੀਂ, ਉਹ ਵੀ ਹੈਗੇ ਆ ਲੇਕਿਨ
ਸਾਰਿਆਂ ਨੇ ਲੈ ਲਈ ਨਵੇਂ।
ਹੈਂ?
ਸਾਰਿਆਂ ਨੇ ਲਏ।
ਆ ਦੇ ਪਿਆ।
ਇੱਥੇ ਪਿਆ ਤੇਰਾ।
ਤੇ ਦੇਖੀਏ ਵੀਡੀਓ ਮਾ।
ਦੇਖਿਆ।
ਦਿਖਾ ਦਿਓ।
ਸੋਹਣੀਆਂ ਆਈਆਂ ਵੀਡੀਓ।
ਲੈ ਹੁਣ ਮੰਮੀ ਉਹਨਾਂ ਦੀ ਵੀਡੀਓ ਵੀ ਜਾਂਦਿਆਂ ਦੀ ਬਣਾਈ, ਆਉਂਦਿਆਂ ਦੀ ਬਣਾਈ ਆਪਾਂ।
ਬੰਦਾ ਹਟ ਹੀ ਜਾਵੇ, ਹੁਣ ਹੀ ਹਟ ਜਾਵੇ ਹੈਂ। ਹੁਣ ਵੀ ਐ ਕੈਮਰਾ ਖੋਲ ਕੇ ਐ ਬੈਠਾ ਹੀ ਆ।
ਇਹ ਜਿਹੜੇ ਬਲੌਗਰ ਹੁੰਦੇ ਇਦਾਂ ਹੀ ਕਰਦੇ।
ਇਦਾਂ ਹੀ ਕਰਦੇ ਹੁੰਦੇ।